ਬਹੁਤ سارے ਦਾਨੀ ਸੱਜਣਾਂ ਦੀ ਮਿਲ ਕੇ ਅਸੀਂ ਸਾਰੇ ਕਰਾਂਗੇ ਮਾਤਾ ਜੀ ਕਰਾਂਗੇ ਸਾਰਾ ਬਹੁਤ ਮੰਦਿਆ ਤੇ ਦੱਕੇ ਕਰੀਏ ਜੇ ਨਾ ਹਿੰਮਤ ਨਹੀਂ ਸਰ ਹਿੰਮਤ ਨਹੀਂ ਸਹਿਮਤ ਕਰਨੇ ਬਸ ਬਸ ਕਰੂਗਾ ਪਾਪੇ ਨੇ ਕਰਨਾ ਸੱਚੇ ਕਰ ਦੇ ਦੋ ਤਾਂ ਮੇਰਾ ਪੁੱਤ ਉਰੇ ਆ ਇੱਧਰ ਪੜਨਾ ਹੈ ਤੂੰ ਅੱਛਾ ਤੇਰੀ ਪੜਾਈ ਦਾ ਖਰਚਾ ਸਾਰਾ ਕਿਤਾਬਾਂ ਦਾ ਸਾਰਾ ਕੁਝ ਦਾ ਕਿੱਥੇ ਮੈਂ ਸਰਕਾਰੀ ਸਕੂਲ ਕਿਹੜੀ ਕਲਾਸ ਹੈ ਮੈਂ 4th ਤਾਂ ਪੜਨਾ ਬੇਟੇ ਚਾ ਪੜ ਕੇ ਤੈਨੂੰ ਨੌਕਰੀ ਵੀ ਦੇਵਾਂਗੇ ਵੱਡੇ ਹੋਏ ਨੂੰ ਚੰਗਾ ਆ ਮਾਤਾ ਖੜਿਆ ਜੀ ਆ ਆ ਬਜ਼ੁਰਗ ਮਾਤਾ ਦਾ ਘਰ ਹੈ ਜੀ ਆ ਮਾਤਾ ਦਾ ਘਰ ਹੈ ਜੀ ਇਹ ਆ ਦੇਖੋ ਇਹਨਾਂ ਨੇ ਸਾਰੀ ਜ਼ਿੰਦਗੀ ਦੀ ਕਮਾਈ ਲਾ ਕੇ ਹਜੇ ਬਾਕੀ ਸਾਰਾ ਕੁਝ ਕਰਨਾ ਸੀ ਪਲਾਸਟਰ ਕਰਨਾ ਸੀ ਇਹਨਾਂ ਨੇ ਪੱਕਾ ਕਰ ਪਾਇਆ ਸੀ ਆਪਣੇ ਵੱਲੋਂ ਜੀ ਤੇ ਇੱਥੇ ਇੰਨਾ ਜ਼ਿਆਦਾ ਪਾਣੀ ਆਇਆ ਕਿ ਜਿੱਥੇ ਸਾਹਮਣੇ ਗੱਡੀਆਂ ਖੜੀਆਂ ਉਹ ਨਹਿਰ ਹੈ ਜੀ ਉੱਥੇ ਨਹਿਰ ਦੇ ਉੱਪਰੋਂ ਦੀ ਪਾਣੀ ਚੱਲਿਆ ਜੀ ਆ ਦੇਖ ਲਓ ਸਾਰੀਆਂ ਕੰਦਾਂ ਇਹਨਾਂ ਦੀਆਂ ਸਾਰੀਆਂ ਕੰਦਾਂ ਇਧਰੋਂ ਕੱਢ ਕੇ ਲੈ ਗਿਆ ਮਰਦਾ ਸਾਰਾ ਕੁਝ ਨਾ ਆ ਆ ਦੇਖ ਲਓ ਥੱਲੇ ਅਨਾਜ ਦਾ ਹਾਲ ਦੇਖ ਲਓ ਤੁਸੀਂ ਘਰ ਦਾ ਸਾਰਾ ਸਮਾਨ ਇਹਨਾਂ ਦਾ ਆ ਮਸ਼ੀਨ ਪਈ ਆ ਜੀ ਵਾਸ਼ਿੰਗ ਮਸ਼ੀਨ ਪਈ ਆ ਜਿੰਨਾ ਸੋਫਾ ਮੰਜਾ ਪੀੜੀ ਕੋਈ ਚੀਜ਼ ਨਹੀਂ ਦਰਿਆ ਸਾਰਾ ਕੁਝ ਬੜ ਇੱਕ ਵੀ ਚੀਜ਼ ਨਹੀਂ ਬਚੀ ਸਿਰਫ ਬੜੀ ਮੁਸ਼ਕਲ ਨਾਲ ਜਾਨ ਬਚੀ ਆ ਜੀ ਬਸ ਆ ਨਾਲ ਫਸਲ ਖੜੀ ਆ ਦੇਖਣ ਨੂੰ ਅਰੀ ਆ ਜੀ ਇਹੇ ਇਹਦੇ ਕੋਈ ਅਨਾਜ ਨਹੀਂ ਜੇ ਹੋਣਾ ਇਹ ਮਤਲਬ ਇਹ ਸਾਰਾ ਇਹਦੇ ਉੱਪਰੋਂ ਦੀ ਪਾਣੀ ਚੱਲ ਗਿਆ ਇਹ ਖਤਮ ਹੋ ਚੁੱਕਿਆ ਇਹ ਸਾਰਾ ਤੇ ਇਹ ਮਤਲਬ ਹਜ਼ਾਰਾਂ ਏਕੜ ਹੋ ਜੇ ਲੱਖਾਂ ਏਕੜ ਹੋ ਜੇ ਪੰਜਾਬ ਦੇ ਵਿੱਚ ਇਹ ਬਰਬਾਦੀ ਦਾ ਮੰਜ਼ਰ ਹੈ ਜੀ ਜਿਹਦੇ ਵਾਸਤੇ ਸਾਡੇ ਪ੍ਰਧਾਨ ਮੰਤਰੀ ਜੀ 1600 ਕਰੋੜ ਸਾਨੂੰ ਦੇ ਕੇ ਗਏ ਆ ਬੜਾ ਦੁੱਖ ਹੁੰਦਾ ਹੈ ਕੱਲ ਨੂੰ ਜਦੋਂ ਆਪਾਂ ਲੋਕਾਂ ਦਾ ਹਾਲਾਤ ਦੇਖਦੇ ਆ ਜਿੱਧਰੋਂ ਅਸੀਂ ਆਏ ਆ ਦੋ ਜਗ੍ਹਾ ਤੇ ਤਾਂ ਮੇਰੀ ਗੱਡੀ ਫਸੀ ਆ ਜੀ ਸੜਕਾਂ ਅਜੇ ਵੀ ਟੁੱਟੀਆਂ ਹੋਈਆਂ ਜੀ ਲੋਕਾਂ ਦੇ ਘਰਾਂ ਦਾ ਹਾਲ ਹੈ ਇੱਕ ਘਰ ਦਿਖਾ ਰਹੇ ਆ ਤੁਹਾਨੂੰ ਮੈਂ ਇਹ ਮੈਂ ਧੰਨਵਾਦ ਕਰਦਾ ਜੀ ਚਾਹੇ ਉਹ ਡਿਵਾਈਨ ਇਨਫਾਰਮੇਸ਼ਨ ਆ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਡਾਕਟਰ ਹੈ ਜਾਂ ਸਾਡੇ ਜਿਹੜੇ ਅਮਰਜੀਤ ਵਰਗੇ ਜਿਹੜੇ ਅਮਰੀਕਾ 'ਚ ਸਾਡੇ ਦਾਨੀ ਸੱਜਣਾਂ ਦਾ ਜਿਹੜਾ ਸਾਡਾ ਜਿਮਖਾਨਾ ਕਲੱਬ ਹੈ ਮੈਂ ਦਾਨੀ ਸੱਜਣਾਂ ਦਾ ਵੀ ਇਹੋ ਜਿਹੇ ਬੰਦਿਆਂ ਨੂੰ ਜਾ ਕੇ ਦੇਖ ਕੇ ਅਸੀਂ ਜਿਹੜੀ ਜਿਹੜੇ ਉਹਨਾਂ ਨੇ ਆਪਣੀ ਦਸਾਂ ਨਾਂ ਦੀ ਕਿਰਤ ਦਸਬੰਦ ਦਿੱਤੀ ਆ ਉਹਦੇ ਵਿੱਚ ਉਹਨਾਂ ਨੂੰ ਫੌਰੀ ਮਦਦ ਜਿਹੜੀ 50000 ਰੁਪਏ ਦੀ ਅਸੀਂ ਕਰ ਰਹੇ ਆ ਬਾਕੀ ਸਰਕਾਰ ਦੇ ਵਿੱਚ ਉਹਨਾਂ ਦੇ ਘਰ ਬਣਾਉਣ ਦਾ ਜਿਹੜਾ ਹੈਗਾ ਤੁਸੀਂ ਦੇਖੋ ਇਹਦੀ ਇਹਨੂੰ ਇਹਨੂੰ ਹੋਣਾ ਜੀ ਇਹਨੂੰ ਟੋਟਲ ਡੈਮੇਜ ਨਹੀਂ ਕਰਨਗੇ ਹੋ ਵੀ ਇਹਦਾ ਸਮਾਨ ਆ ਜਾਏਗਾ ਜੀ ਇਹ ਖਰਾਬਾ ਠੀਕ ਹੋ ਜਾਏਗਾ ਇਹਦੇ ਨਾਲ ਸੋ ਇਹੋ ਜੇ ਬੰਦਿਆਂ ਨੂੰ ਐਸੋ ਲਈ ਮਦਦ ਦੀ ਲੋੜ ਹੈ ਮੈਂ ਬੇਨਤੀ ਕਰਦਾ ਕਿ ਜਿਹੜੇ ਹੈਗੇ ਕੇਂਦਰ ਦੇ ਮੰਤਰੀ ਆ ਉਹ ਵੀ ਆਣ ਇਹ ਥੋਬਾ ਪਿੰਡ ਹੈ ਜੀ ਰਮਦਾਸ ਦੇ ਵਿੱਚ ਅਜਨਾਲੇ ਦੇ ਵਿੱਚ ਤੇ ਇਹ ਅਜਨਾਲੇ ਦੇ ਪਿੰਡਾਂ ਦੇ ਵਿੱਚ ਜਾ ਕੇ ਤੁਸੀਂ ਲੋਕਾਂ ਦੇ ਖੇਤਾਂ ਦੀ ਹਾਲਤ ਦੇਖੋ ਉਹਨਾਂ ਦੇ ਘਰਾਂ ਦੀ ਹਾਲਤ ਦੇਖੋ ਲੋਕਾਂ ਦੀ ਹਾਲਤ ਦੇਖੋ ਆ ਬਜ਼ੁਰਗ ਮਾਤਾ ਆ ਜੀ ਕਿੱਥੋਂ ਬਣਾ ਲੈਗੀ ਜਿਹੇ ਦੁਆਰਾ ਦੱਸੋ ਇਹਨੂੰ ਮਦਦ ਚਾਹੀਦੀ ਆ ਜੀ ਘਰ ਦਾ ਸਮਾਨ ਵੀ ਚਾਹੀਦਾ ਘਰ ਵੀ ਠੀਕ ਹੋਣਾ ਚਾਹੀਦਾ ਫਸਲ ਮਰ ਗਈ ਆ ਜਿਹੜੇ ਘਰ ਚ ਦਾਣੇ ਸੀ ਉਹ ਵੀ ਖਤਮ ਔਰ 6 ਮਹੀਨੇ ਦਾਣੇ ਤੋ ਜੈਮਨ ਇਹਨਾਂ ਦਾ ਖਾਣ ਪੀਣ ਦਾ ਬੰਦੋਬਸਤ ਕਰਨਾ ਨਵੀਂ ਫਸਲ ਬੀਜਣ ਦਾ ਬੰਦੋਬਸਤ ਕਰਨਾ ਔਰ ਇਹਨਾਂ ਦੇ ਘਰਾਂ ਨੂੰ ਠੀਕ ਕਰਨਾ ਘਰ ਦੀ ਹਰ ਇੱਕ ਚੀਜ਼ ਇਹਨਾਂ ਨੂੰ ਲੈ ਕੇ ਦੇਣੀ ਔਰ ਅਸੀਂ ਕਰਾਂਗੇ ਮੈਨੂੰ ਮਾਣ ਹੈ ਉਹਨਾਂ ਐਨ ਜੀਓਸ ਤੇ ਜਿਹੜੇ ਸਾਰਾ ਕੁਝ ਕਰ ਰਹੇ ਆ ਔਰ ਕੁਲਦੀਪ ਤਾਲੀਵਾਲ ਜੀ ਜਿਹੜੇ ਦਿਨ ਰਾਤ ਲੱਗੇ ਹੋਏ ਆ ਜਿਹੜੇ ਉਹਨਾਂ ਦਾ ਮੇਰਾ ਭਰਾ ਉਹ 24 ਘੰਟੇ ਲੋਕਾਂ ਦੇ ਵਿੱਚ ਰਹਿੰਦਾ ਸਾਨੂੰ ਐੋ ਜੇ ਸੱਜਣਾ ਦੀ ਲੋੜ ਆ ਸਾਨੂੰ ਸਾਡੇ ਸਾਡੇ ਜਿਹੜੇ ਪੰਜਾਬੀ ਆ ਦੇਸ਼ ਵਿਦੇਸ਼ ਵਿੱਚ ਰਹਿੰਦੇ ਆ ਉਹ ਜਿਉਂਦੇ ਰਹਿਣ ਜਿਹੜੇ ਐਸੋਲੇ ਖੁੱਲ ਕੇ ਆਪਣੇ ਜਿਹੜੇ ਉਹਨਾਂ ਨੇ ਆਪਣੇ ਖਜ਼ਾਨੇ ਸਾਰੇ ਖੋਲਦੇ ਤੇ